ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ Amandeep Kaur Punjabi cooking and Punjabi culture ਵੀ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰਿਆਂ ਦੇ ਕੀ ਹਾਲ ਚਾਲ ਹੈ? ਉਮੀਦ ਕਰਦੀ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਤਿ ਸ਼੍ਰੀ ਅਕਾਲ ਮਾਮਾ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਲੋ ਜੀ, ਐਨ ਮੌਕੇ ਤੇ ਆ ਗਏ ਮਾਮਾ ਜੀ। ਹੋਰ ਠੀਕ ਠਾਕ ਮਾਮਾ ਜੀ?
ਹਾਂ, ਠੀਕ ਹੈ ਬੇਟਾ।
ਆਜੋ ਬੈਠੋ।
ਹੋਰ ਕਿਆ ਬਣਾ ਰਹੇ?
ਬਸ ਦਾਲ ਸਬਜ਼ੀ ਬਣਾਉਣ ਲੱਗੇ ਹੁਣ।
ਉਹ ਫੌਜੀ ਕਿਆ ਕਰਦਾ?
ਲੋ ਜੀ, ਮਾਮਾ ਜੀ ਆ ਗਏ ਤੇ ਮੈਂ ਬਣਾਉਣੀ ਚਾਹ, ਤੇ ਆਪਾਂ ਬਣਾਉਣ ਲੱਗੇ ਸੀਗੇ ਜੀ ਸਬਜ਼ੀ। ਅੱਜ ਆਪਾਂ ਬਣਾਵਾਂਗੇ ਆਲੂ ਮਟਰਾਂ ਦੀ ਸਬਜ਼ੀ। ਮਟਰ ਮੈਂ ਸਵੇਰੇ ਕੱਢ ਕੇ ਰੱਖ ਲਏ ਸੀਗੇ, ਤੇ ਅੱਜ ਦਾ ਸਵੇਰ ਦੇ ਉਦੋਂ ਨੇ ਮੈਨੂੰ ਇੰਨਾ ਪਰੇਸ਼ਾਨ ਕਰਿਆ ਪਿਆ ਨਾ, ਬਹੁਤ ਜ਼ਿਆਦਾ। ਤੇ ਤੁਸੀਂ ਇਹ ਲਾ ਲਓ, ਮੈਂ ਸਵੇਰ ਦੀ ਸਿਰਫ ਥੋੜੀ ਜਿਹੀ ਵੀਡੀਓ ਦੀ ਕਲਿੱਪ ਲਈ ਹੋਈ ਹੈ ਵੈਸੇ ਨਾ, ਉਦੋਂ ਦੀ ਤੰਗ ਪਰੇਸ਼ਾਨ ਕਰਦੇ ਨੇ। ਬਸ ਉਸ ਤੋਂ ਬਾਅਦ ਤਾਂ ਕੋਈ ਕੈਮਰਾ ਨਹੀਂ, ਕੋਈ ਕੁਛ ਨਹੀਂ, ਬਸ ਕਦੇ ਇੱਧਰ ਕਦੇ ਉੱਧਰ। ਸਿਰ ਵੀ ਮੈਂ ਸਾਢੇ ਬਾਰਾਂ ਇੱਕ ਵਜੇ ਸਿਰ ਨਹਾਇਆ ਸਵੇਰ ਦਾ, ਟੱਪ ਦੇ ਵਿੱਚ ਵੜਿਆ ਬੈਠਿਆ ਵੀ ਹਾਂਜੀ ਮੈਂ ਤਾਂ ਨਹਾਉਣਾ ਹੀ ਨਹਾਉਣਾ ਟੱਪ ਦੇ ਵਿੱਚ। ਕਹਿੰਦਾ ਮੈਂ ਤਾਂ ਸਵੀਮਿੰਗ ਪੂਲ ਭਰ ਕੇ ਦੋ ਅੱਜ, ਵੀ ਮੈਂ ਨਹੀਂ ਅੱਜ ਰਹਿਣਾ ਹੈਗਾ ਇਹਦੇ ਬਿਨਾਂ। ਫਿਰ ਬਸ ਸਰਦਾਰ ਜੀ ਵੀ ਨਹਾਈ ਗਏ ਵਿੱਚ, ਮੈਂ ਕੱਪੜੇ ਧੋਈ ਗਏ, ਹਾਏ ਮੇਰਾ ਸਿਰ ਦੁਖਣ ਲੱਗ ਗਿਆ। ਬਸ ਹੁਣ ਥੋੜੀ ਦੇਰ ਪਹਿਲਾਂ ਹਨਾ ਉੱਠੀ ਹਾਂ, ਮੈਂ ਸੌਂ ਗਈ ਸੀਗੀ ਮੈਂ ਵੀ ਇੰਨੀ ਜ਼ਿਆਦਾ ਅੱਜ ਦਾ। ਬਸ ਬੱਚੇ ਦਾ ਸਕੂਲ 'ਚ ਠੀਕ ਹੈ, ਇੱਕ ਛੁੱਟੀ ਹੋਵੇ ਹੱਦ ਦੋ ਹੋਵੇ, ਉਹ ਤੋਂ ਵੱਧ ਨਾ ਹੋਣ, ਤਿੰਨ ਛੁੱਟੀਆਂ ਹੋਣੀਆਂ, ਕਿਉਂਕਿ ਅੱਜ ਹੈਗੀ ਜਨਮ ਅਸ਼ਟਮੀ। ਤੇ ਸਭ ਤੋਂ ਪਹਿਲਾਂ ਤਾਂ ਜੀ ਮੇਰੀ ਆਲ YouTube family ਨੂੰ ਜਨਮ ਅਸ਼ਟਮੀ ਦੇ ਲੱਖ ਲੱਖ ਵਧਾਈਆਂ ਹੋਣ ਹਨਾ। ਲੋ ਜੀ, ਇੱਧਰ ਆਪਣੀ ਚਾਹ ਰੱਖੀ ਹੋਈ ਹੈ। ਦਾ ਬਸ ਸਰੀਰ ਨਹੀਂ ਕੰਮ ਕਰ ਰਿਹਾ ਹੈਗਾ, ਪਤਾ ਨਹੀਂ ਕਾਹਤੋਂ। ਚਾਕੂ ਲੱਭ ਕੇ ਰੱਖੀ ਹੈ। ਲੋ ਜੀ, ਇੱਧਰ ਇੰਨੇ ਆਪਾਂ ਚਾਹ ਰਿੱਝਦੀ ਆ ਆਪਣੀ, ਐਨੇ ਆਪਾਂ ਜਿਹੜਾ ਪਿਆਜ਼ ਵਗੈਰਾ ਛਿੱਲ ਲਈਏ। ਸਬਜ਼ੀ ਤੜਕਣ ਨੂੰ ਤਾਂ ਪੰਜ ਮਿੰਟ ਲੱਗਣੇ ਆ। ਥੈਲੇ ਧੋਣੇ ਸੀਗੇ ਅਸੀਂ, ਅਸੀਂ ਸਲਾਹ ਬਣਾ ਲਈ ਸੀ ਵੀ ਅੱਜ ਅਸੀਂ ਥੈਲੇ ਧੋਵਾਂਗੇ ਹਨਾ, ਮੈਂ ਤੇ ਸਰਦਾਰ ਜੀ ਨੇ। ਪਹਿਲਾਂ ਸਰਦਾਰ ਜੀ ਸਵੇਰ ਦੇ ਮੱਝਾਂ ਕੋਲ ਲੱਗੇ ਹੋਏ ਨੇ, ਮੈਂ ਕਦੇ ਇੱਧਰ ਕਦੇ ਉੱਧਰ। ਸੋ ਸਰਦਾਰ ਜੀ ਕਹਿੰਦੇ ਮੈਨੂੰ ਹੁਣ ਮੈਂ ਸਭ ਸਰਦਾਰ ਜੀ ਨੂੰ ਕਹਿ ਰਹੀ ਸੀ, ਮੈਂ ਕਿਹਾ ਤੁਸੀਂ ਅੱਜ ਮੇਰੇ ਨਾਲ ਕੋਈ ਵਲੋਗ ਵੀ ਨਹੀਂ ਬਣਵਾਇਆ। ਕਹਿੰਦੇ ਮੈਂ ਤਾਂ ਸਵੇਰ ਦਾ ਭੱਜੇ ਫਿਰ ਰਹੇ ਵੀ ਤੂੰ ਹੀ ਨਹੀਂ ਬਣਾਇਆ ਹੈਗਾ, ਆ ਕੇ ਕਦੇ ਮੈਂ ਮੱਝਾਂ ਨਲਾਉਣਾ ਹੈ, ਕਦੇ ਕੁਛ ਕਦੇ ਕੁਛ। ਤੇ ਕਹਿੰਦੇ ਤੂੰ ਵੀ ਤਾਂ ਆਪ ਸਵੇਰ ਦੀ ਇੰਨਾ ਕੰਮ ਲੱਗੀ ਹੋਈ ਹੈ ਵੀ ਤੂੰ ਵੀਡੀਓ ਬਣਾ ਲੈਂਦੀ ਹੈ ਨਾ। ਮੈਂ ਕਿਹਾ ਆਹ ਦੇਖੋ ਤੁਹਾਡਾ ਮੁੰਡਾ, ਇਹਨੇ ਕੁਛ ਕਰਨ ਦਿੱਤਾ ਹੋਵੇ ਤਾਂ ਕਦੇ ਆਪਾਂ ਆਪਾਂ ਡੱਬੇ ਸੁੱਟਣ ਲੱਗ ਜਾਵੇ ਕਦੇ। ਆਹ ਤਾਂ ਬਹੁਤ ਤੰਗ ਕਰਿਆ ਉਹਨੇ, ਫਿਰ ਰੁੱਸ ਜਿਆ ਕਰੇ, ਸਿਰ ਨਾ ਵੀ ਨਾ ਵੀ ਬੜਾ ਔਖਾ ਸਿਰ ਨਵਾਇਆ ਸੀ। ਮੈਂ ਤਾਂ ਬਾਲਾਂ ਤੋਂ ਹੀ ਫੜ ਲਿਆ ਵੀ ਹਾਂ ਤੈਨੂੰ ਪਿੱਛੇ ਨਹੀਂ ਜਾਣੂਗੀ। ਉਧਰ ਸਰਦਾਰ ਜੀ ਪਿੱਛੇ ਬੈਠ ਕੇ ਟੱਪ ਦੇ ਮਤਲਬ ਸਵੀਮਿੰਗ ਪੂਲ ਦੇ ਵਿੱਚ ਬਹਿ ਕੇ ਪਿੱਛੇ ਵੀ ਤੈਨੂੰ ਪਿੱਛੇ ਨਹੀਂ ਹਟਣ ਦਿੰਦਾ। ਮਸਾਂ ਉਹਦੇ ਵਾਲ ਖੋਲੇ। ਪਤਾ ਕੀ ਹੈ, ਕਹੂਗਾ ਮੇਰੇ ਵਾਲ ਰੱਖਣੇ ਆ ਮੈਂ ਹਨਾ, ਜੇ ਮੈਂ ਕਈ ਵਾਰੀ ਗੁੱਸੇ 'ਚ ਆ ਕੇ ਕਹਿ ਦੂੰਗੀ ਮੈਂ ਤੇਰੇ ਵਾਲ ਕੱਟ ਦਿੰਦੇ ਨੇ ਹਨਾ, ਪਤਾ ਕੀ ਕਹੂਗਾ ਵੀ ਮੇਰੇ ਵਾਲ ਨਹੀਂ ਕੱਟਣੇ। ਮੈਂ ਕਿਹਾ ਤੂੰ ਸਾਂਭ ਸੰਭਾਲ ਤਾਂ ਕਰਨੀ ਨਹੀਂ ਹੁੰਦੀ ਵਾਲਾਂ ਦੀ, ਮੈਨੂੰ ਔਖੀ ਹੋ ਜਾਂਦੀ ਹੈ। ਫਿਰ ਸਿਰ ਨਵਾ ਕੇ, ਵਾਲ ਝਾੜ ਕੇ, ਅੰਦਰ ਬੈੱਡਾਂ ਦੇ ਪਾ ਕੇ ਉਹਨੂੰ। ਸਰਦਾਰ ਜੀ ਕਹਿੰਦੇ ਮੈਨੂੰ ਵੀ ਐਂ ਸਿਰ ਨਵਾ, ਫਿਰ ਉਹਨੂੰ ਵੀ ਸਿਰ ਨਵਾਇਆ ਸਰਦਾਰ ਜੀ ਨੇ ਵੀ, ਹਨਾ। ਬਸ ਫਿਰ ਸਿਰ ਨੂੰ ਤੇਲ ਲਾਇਆ, ਇੰਨੇ ਮੈਂ ਨਹਾ ਕੇ ਫਿਰ ਸਿਰ ਨੂੰ ਤੇਲ ਲਾ ਕੇ ਫਿਰ ਟਿਊਸ਼ਨ ਭੇਜਿਆ ਹੋਇਆ। ਬਸ ਹੁਣ ਸਾਰੇ ਕੰਮ ਫਟਾਫਟ ਕਰ ਦੇਣੇ ਆ, ਨਾਲੇ ਸਬਜ਼ੀ ਤੜਕ ਦੇਣੀ ਹੈ, ਨਾਲੇ ਲੱਸੀ ਦਾ ਜਮਾ ਦੇਣਾ, ਕਿਉਂਕਿ ਅੱਜ ਜਿਹੜੀ ਆਪਾਂ ਨੇ ਦਹੀਂ ਲੱਸੀ ਵੀ ਜਮਾਣੀ ਹੈ ਨਾ, ਲਸਣ ਕਿੱਥੇ ਸੁੱਟ ਗਈ ਚਮੈਸਾਂ।
ਉਹ ਹਾਂ ਵੀ ਹਰਸ਼, ਕੀ ਹਾਲ ਹੈ?
ਹਾਂ ਹਾਂ।
ਹੈਂ?
ਉਹ ਕੈਨੇਡਾ ਮੈਂ ਇਧਰ।
ਕੀ ਹਾਲ ਹੈ ਤੇਰਾ?
ਮੈਂ ਵਧੀਆ ਵੀਰੇ, ਤੂੰ ਦੱਸ।
ਬਸ ਵਧੀਆ, happy birthday.
Thank you, thank you.
Cake ਤਾਂ ਖਿਲਾ ਹੀ ਲਿਆ, ਕੇਕ ਬੜਾ ਸਵਾਦ ਆ।
ਇੱਕ ਮਿੰਟ, ਇੱਕ ਮਿੰਟ ਖੜਾ, ਦੂਸਰਾ ਕੈਮਰਾ ਕਰਾਂ, ਕਿੱਥੇ ਤੇ ਹੋਏਗਾ।
ਫਰੂਟ ਕੇਕ, ਫਰੂਟ ਕੇਕ ਦਾ।
ਲੈ ਹੁਣ ਬੋਲ।
ਉਹ ਕੇਕ ਬੜਾ ਟੇਸਟੀ ਦਾ ਓਏ। ਉਹ ਤਾਂ ਲੀਟੀ ਮੈਂ
ਅੱਛਾ,
ਰਗੜ ਦੇ ਰਗੜ, ਐਨ ਕੱਢ ਦੇ ਚਿੱਟੀਆਂ।
ਉਹ ਲੀਟੀ
ਚਿੱਟੀਆਂ ਕੱਢਦੀਆਂ, ਪੈਰ ਦੇਖ ਉਹਨਾਂ ਕੇ ਚਿੱਟੇ ਕੱਢੇ ਵੇ।
ਗੋਰੀਆਂ ਬਣਾ ਦਿੰਦੀਆਂ ਫਿਰ ਨੇ ਕੈਨੇਡਾ ਵੀ ਦੇਣੀਆਂ।
ਹਮੇ ਆਵੇਂ ਕੈਨੇਡਾ ਜਾਏ ਨਾ ਆਵੇਂ, ਮੈਸਾਂ ਗੋਰੀਆਂ ਬਣਾ ਕੇ ਜ਼ਰੂਰ ਕੈਨੇਡਾ ਮੈਂ ਭੇਜ ਦੇਣੀਆਂ।
ਸਾਬਣ ਲਾਈ ਨਾ ਕਦੇ ਨਾ।
ਹੈਲੋ, ਆਵਾਜ਼ ਕੱਟ ਕੱਟ ਕੇ ਆ ਰਹੀ ਹੈ।
ਹੁਣ ਦੇਖ,
ਹੁਣ ਤਾਂ ਠੀਕ ਹੈ।
ਇਹ ਹੈ ਜੀ ਸਾਡਾ ਬਰਥਡੇ ਬੁਆਏ। ਲੈ ਵੀ ਤੈਨੂੰ ਬਰਥਡੇ, ਹੈਪੀ ਬਰਥਡੇ ਤੈਨੂੰ YouTube ਉੱਪਰ ਤੇ ਵੀ ਕਰਾਤੇ ਆ। ਹਵੇਂ ਬਾਜੇ ਕੱਟਣ ਲੱਗ ਗਈ।
ਇਹ 'ਚ ਨਹੀਂ ਆਇਆ।
ਹੂੰ ਆ ਗਿਆ। ਦੇਖਿਆ ਮੈਂ ਸਾਰਾ ਰਗੜ ਰਗੜ ਕੇ ਨਹਾਉਂਦੀ ਆ।
ਇਸ ਪਰ ਕਰ ਫੋਨ, ਇਸ ਤੋਂ ਨਹੀਂ ਹੈਗਾ ਵਧੀਆ।
ਹੂੰ ਹੋਰ ਪੁੱਛ ਲੈ ਹਰਸ਼ ਦਾ ਹਾਲ ਚਾਲ।
ਹਾਂ ਹਾਂ।
ਬੀਜੀ ਹੈ ਹਜੇ। ਤੂੰ ਕੰਮ ਪਰ ਤੇ ਆ ਗਿਆ, ਉਹ ਕੰਮ ਪਰ ਗਿਆ ਹਜੇ ਸਵੇਰੇ ਸਵੇਰੇ।
ਹਾਂ।
ਉਹਦਾ ਕੰਮ ਹੁਣ ਸ਼ੁਰੂ ਹੋਇਆ ਹੈ।
ਮੈਂ ਸਵੇਰ ਦਾ ਗਿਆ ਵਾ।
ਤੂੰ ਸਵੇਰ ਕੇ ਗਿਆ ਵਾ, ਤੈਨੂੰ ਛੁੱਟੀ।
ਮੈਂ ਸਵੇਰ ਦਾ ਗਿਆ ਵਾ, ਹੁਣ ਆ ਰਿਹਾ।
ਹਾਂ, ਤੈਨੂੰ ਛੁੱਟੀ ਹੋ ਗਈ, ਉਹ ਹਜੇ ਸਟਾਰਟਿੰਗ ਹੋਈ ਹੈ।
ਇਹ ਮੇਰੇ ਯਾਦ ਨਹੀਂ ਆ ਰਿਹਾ ਕੁਛ ਗੱਲ।
ਹਾਂ।
ਕਹਿ ਰਿਹਾ ਮੇਰੇ ਯਾਦ ਨਹੀਂ ਆ ਰਿਹਾ ਹਜੇ ਕੁਛ।
ਹੂੰ।
ਕਹਿ ਰਿਹਾ ਹਜੇ ਮੇਰੇ ਯਾਦ ਨਹੀਂ ਆ ਰਿਹਾ ਕੁਛ।
ਆਵਾਜ਼ ਨਹੀਂ ਆ ਰਹੀ।
ਇੱਕ ਮਿੰਟ, ਦੂਸਰੇ ਫੋਨ ਪਤੇ ਕਰ ਰਹੇ ਆ, ਲਾਲੀ ਵਾਲੇ ਪਤੇ। ਇਹ ਬਾ ਟਾਵਰ ਕਟਾਈ
ਕੋਈ।
ਕਰ ਉਦਮ। ਲਓ ਜੀ, ਇੱਧਰਲੀ ਮੈਸ ਵੀ ਰਗੜ ਕੇ ਨਲਾਤੀ, ਇੱਧਰਲੀ ਵੀ ਨਲਾਤੀ, ਠੀਕ ਹੈ। ਤੇ ਇੱਧਰ ਊਧਮ ਸਿੰਘ ਖੜਿਆ, ਹੁਣ ਇਹਨੂੰ ਵੀ ਨਲਾਣਾ ਇਹ ਚ ਬੱਚਾ ਭਰ ਕੇ।
ਕੱਟਾ ਤੂੰ ਕੱਟਣ ਨਾਲ ਆਇਆ।
ਚੱਲ ਜਾ, ਕੱਟ ਲਿਆ ਖੋਲ ਕੇ।
ਉਹ ਕੱਟਾ। ਹਾਂ ਹਰਸ਼।
ਹੈਂ, ਚੱਲ ਕਰ ਪਿੱਛੇ ਕਰ, ਐਹੀ ਕਰ ਰੜੋ ਕੇ।
ਇੱਕ ਕੱਪੜਾ ਦੀ ਪੋਚਾ ਮਾਰਾਂ ਡੋਡੈਕਸ ਦਾ ਜਾਂ ਤਾਂ ਦੇ ਦੂੰਗਾ।
ਗੱਡੀ ਪਿੱਛੇ ਕਰ ਦੋ, ਗੱਡੀ ਪਿੱਛੇ ਕਰਨ ਲੱਗੇ, ਚਲਾਣਾ ਦਵੇ।
ਕਰ ਦੂੰਗਾ ਆਪੇ ਕਰ।
ਮੈਂ ਲਿਆ ਰਹੀ ਹਾਂ, ਮੈਂ ਲਿਆ ਰਹੀ ਹਾਂ। ਹਮ।
ਚੱਲ ਮੈਨੂੰ ਥੱਲੇ ਵੀ ਸੀ, ਉਹ ਧੋ ਦਾਂਗਾ।
ਹਾਂ, ਬਾਅਦ ਮਾ ਦੇ ਨਾ, ਵਿੱਚ ਨਹੀਂ ਧੋਂਦੇ ਹੈ, ਵਿੱਚ ਨਹੀਂ, ਵਿੱਚ ਨਹੀਂ, ਬਾਹਰ।
ਵਿੱਚ ਧੋ ਦੂੰਗਾ। ਕੱਪੜਾ ਦੇ ਦੇ ਦੂੰਗਾ।
ਮੈਂ ਤੁਸੀਂ ਪਤਾ ਕਿਆ ਕਰਿਓ, ਉਹਦੇ ਨਾਲ ਪਾਣੀ ਗਿਰੀ ਆ ਬਾਲਟੀ ਨਾਲ, ਮੈਂ ਬੁਰਸ਼ ਮਾਰੀ ਜਾਵਾਂਗੀ ਬੈਠੀ। ਲੈ ਪੈਪ ਲਿਆਓ ਖਿੱਚ ਕੇ, ਚੂਹੇ ਜੇ। ਪਾਪਾ ਜੀ ਦੀ ਕੀ ਕੀ ਪਾਪਾ ਜੀ ਕੀ ਦੀ ਬੇਲ ਚੜਾਉਣ ਦੀ ਤਿਆਰੀਆਂ ਕਰ ਰਹੇ ਆ ਉੱਪਰ ਨੂੰ, ਡੰਡੇ ਲਾ ਲਾ ਕੇ। ਉਹ ਦੋ ਲੱਗ ਰਹੀਆਂ ਕੀ ਆ, ਦੋ ਉੱਧਰ ਲੱਗ ਰਹੀਆਂ। ਸਬਜ਼ੀ ਦਾ ਹੀਲਾ ਹੋ ਗਿਆ ਪਾਪਾ ਜੀ।
ਨਾ ਰਾਇਤਾ ਪਾਉਂਦੇ।
ਰਾਇਤਾ ਪਾਵੇਂਗੇ, ਕੋਈ ਨਹੀਂ, ਰਾਇਤਾ ਪਾ ਲੈਂਗੇ। ਦਹੀਂ ਤਾਜ਼ਾ ਜਮਾਇਆ ਵਾ ਹੈਗਾ, ਬਚਿਆ ਵਾ ਕਿਉਂ?
ਬਾਬਾ ਠੀਕ ਹੈ, ਮੈਂ ਲਿਆ ਰਹੀ ਕੇ ਕੀ ਜਾ ਜਾ।
ਨਹੀਂ ਨਹੀਂ ਨਹੀਂ, ਹਜੇ ਨਾ ਤੋੜਿਓ, ਭਿੰਡੀ ਦੀ ਸਬਜ਼ੀ ਹੈਗੀ ਆ ਹਜੇ ਤਾਂ। ਕਰ ਰਹੀ ਇਹਨੂੰ ਠਾਲ। ਉਹ ਨੀਚੇ ਬੜੇ ਬੈਠੇ ਜੈਰੀ ਜਾ।
ਮੇਰੀ ਨਿਕਲੀ ਬਾਹਰ ਯਾਰ।
ਓਏ ਪੂਰਾ ਉਹ ਕਹੀ ਚੱਕ, ਉਹ ਚੱਕ, ਚੱਲ।
ਉਹ ਮੇਰੇ ਕੋਲ ਤਾਂ ਨਹੀਂ ਕਰਿਆ ਹੈਗਾ।
ਹੋਰ ਕ- ਹੋਰ ਕਿਤੇ ਪਾਕਿਸਤਾਨ ਤੇ ਆ ਗਏ, ਚੱਲ।
ਨਾ ਪਾਕਿਸਤਾਨ ਤੇ ਨਹੀਂ, ਔਰ ਇੱਧਰ ਦੇ ਹੋਣੇ ਆ ਕੀ ਜਾਣਾ ਤੇ।
ਚੱਲ ਚੱਲ।
ਬਾਲ ਪੈ ਗਿਆ।
ਉਹਨੂੰ ਕੱਢ ਬਾਹਰ, ਲੋਕ ਖੋਲ ਗੱਡੀ ਦਾ। ਚਾਬੀ ਨਹੀਂ ਤੂੰ ਲੈ ਕੇ ਆਇਆ ਤਾ?
ਮਿਲੀ ਨਹੀਂ ਮੈਨੂੰ।
ਓਹੋ, ਚਾਬੀ ਕਿਸ ਤਰ੍ਹਾਂ ਮਿਲ ਜਾਏਗੀ? ਚਾਬੀ ਤਾਂ ਮੇਰੇ ਪਰਸ ਮੈਂ। ਲਓ ਜੀ, ਪਿਓ ਪੁੱਤ ਦੋਨੇ ਨੇ ਧੁੱਪ ਕੇ ਵਿੱਚ ਦੇਖ ਲਓ ਕਿਸ ਤਰ੍ਹਾਂ ਨਹਾ ਰਹੇ ਹੈ, ਸਵਿਮਿੰਗ ਪੂਲ ਕੇ ਨਜ਼ਾਰੇ ਲੈ ਰਹੇ ਹੈ। ਛੁੱਟੀ ਕਾਦੀ ਹੁੰਦੀ ਆ, ਮਾਇਆ ਨੂੰ ਤਾਂ ਤੰਗ ਕਰਕੇ ਰੱਖ ਲਾ ਨਿਆਣੇ। ਨਾ ਮੇਰੇ ਪਾ ਪਾਣੀ ਨਾ ਯਾਰ, ਹਟਾ ਲਓ ਇਹਨੂੰ।
ਓਏ, ਤੂੰ ਪਾਣੀ ਗਿਰ ਗਿਆ। ਇਹ ਗੰਦੇ ਕੰਮ ਕਿਉਂ ਕਰਾਂਗੇ? ਕੋਈ ਨਹੀਂ ਗਿਰਦਾ ਮੈਂ।
ਵੱਜੀ ਸੱਟ, ਵੱਜੀ ਸੱਟ, ਹੋਰ ਲੈ ਮੰਗਲ ਪੰਗੇ
ਚਲੋ।
ਵੇ ਦੇਖ ਲੈ।
ਓਏ, ਮੈਂ ਮੈਂ ਤੈਨੂੰ ਕਹਿੰਦਾ ਗੇਰਨਾ ਨਹੀਂ, ਮੈਂ ਬਾਹਰ ਨੂੰ ਜਾਣਾ ਫਿਰ।
ਆਪੇ ਖੋਲਣਗੇ।
ਹੀ ਹੀ ਹੀ।
ਉਹ ਉਹ ਲਿਆ ਦੇ ਉਹਨੂੰ।
ਕਿਆ ਲਿਆ ਮਾਂ?
ਮੈਂ ਤੂੰ
ਪਤ ਸਿਰ ਨਾ ਆਓ, ਆਪਣਾ ਅੰਦਰ ਆਓ, ਧੁੱਪ ਬਹੁਤ ਹੈ। ਉਦੋਂ ਨਾ ਦੋ ਢਾਈ ਘੰਟੇ ਹੋ ਗਏ ਵਿੱਚ ਬੜੇ ਨੂੰ, ਸਿਰ ਮੈਂ ਧੁੱਪ ਵੜ ਰਹੀ ਹੈ, ਉਦੋਂ ਬਾਹਰ ਨਿਕਲਿਆ।
ਆਓ ਜੀ। ਇੱਕ ਮਿੰਟ। ਨਮਸਤੇ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ?
ਹਾਂਜੀ।
ਇਹ ਕਿਆ ਚੀਜ਼ ਹੈ?
ਇਹ ਛੋਟੇ ਬੱਚਿਆਂ ਦਾ ਉਹ ਟੋਇਜ਼ ਦੇ ਨਾਲ ਖੇਡਦੇ ਆ ਨਾ ਮਿੱਟੀ ਮਿੱਟੀ 'ਚ।
ਅੱਛਾ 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 ਅੱਛਾ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ? ਵਧੀਆ, ਤੁਸੀਂ ਦੱਸੋ?
ਮੈਂ ਕਿਸ ਤਰ੍ਹਾਂ ਹੈ?
ਵਧੀਆ।
ਹਾਂ।
और कुछ चाहिए जी आपको? हाँ जी। ਉਦੋਂ ਛੇਤੀ ਕਰ ਲੈ ਲੈ। ਲੋ ਜੀ, ਸ਼ਾਮ ਦਾ ਟਾਈਮ ਹੋ ਗਿਆ, ਮਤਲਬ ਕਿ ਹਨੇਰਾ ਹੋਣਾ ਸ਼ੁਰੂ ਹੋ ਗਿਆ ਤੇ ਟਾਈਮ ਹੋ ਰਿਹਾ ਜੀ ਸੱਤ ਵੱਜ ਕੇ ਦਸ ਮਿੰਟ। ਕਿਆ ਹੋ ਰਿਹਾ ਕਿ ਕੁਝ? ਅੱਛਾ, ਟੋਮੀ ਬੜੇ ਬੈਠੇ ਹੈ, ਗੁਰਦੁਆਰਾ ਸਾਹਿਬ ਵਿੱਚ ਪਾਠ ਹੋ ਰਿਹਾ ਤੇ ਇੱਧਰ ਊਧਮ ਸਿੰਘ ਲੱਗਿਆ ਮੋਟਰਸਾਈਕਲ ਚਲਾਉਣ। ਕਿੱਧਰ ਨੂੰ ਚੱਲਿਆ ਹੁਣ ਤਾਂ ਮੋਟਰਸਾਈਕਲ ਲੈ ਕੇ? ਅੱਜ ਇਸ ਮੁੰਡੇ ਨੇ ਨਾ ਮੈਨੂੰ ਸਾਰਾ ਦਿਨ ਤੰਗ ਕਰਕੇ ਰੱਖਿਆ, ਇਹਦੇ ਕਰਕੇ ਮੇਰਾ ਕੋਈ ਕੰਮ ਨਹੀਂ ਹੋਇਆ, ਕੋਈ ਮੇਰੇ ਤੋਂ ਵਲੋਗ ਨਹੀਂ ਬਣਾ ਹੋਇਆ ਚੱਜ ਨਾਲ।
ਉਹ ਹਲੇ ਤਾਂ ਪਾਣੀ ਉਰੇ ਗਿਰਿਆ,
ਪਾਣੀ ਨਿਕਲ ਰਿਹਾ
ਗਿਰਿਆ ਨਹੀਂ ਹੈਗਾ।
ਫਿਰ ਉਹ ਧੋਣੇ ਦੇ ਥੈਲੇ, ਸਵੇਰੇ ਥੈਲੇ ਧੋਉਂਗੀ ਹੁਣ ਇਸੀ ਪਾਣੀ ਮਾ।
ਉਸ ਨੂੰ ਢੱਕ ਦਿਓ ਫਿਰ ਮੱਖੀਆਂ ਮੱਛਰ
ਕੁਛ ਨਹੀਂ ਹੁੰਦਾ ਹੈਗਾ, ਥੈਲੇ ਧੋਣੇ ਆ।
ਜਵਾਕਾਂ ਨੂੰ ਕਦੇ ਕੋਈ ਛੁੱਟੀ ਨਹੀਂ ਹੋਣੀ ਚਾਹੀਦੀ ਹੈਗੀ, ਹਰ ਟਾਈਮ ਇਹ ਸਕੂਲ ਦੇ ਵਿੱਚ ਹੋਣੇ ਚਾਹੀਦੇ ਆ। ਜੇ ਇਹ ਘਰਾਂ ਹੋਏ ਤਾਂ ਇਹ ਬਹੁਤ ਜ਼ਿਆਦਾ ਤੰਗ ਕਰਾਏ। ਹਟ ਜਾ, ਹਟ ਜਾ, ਹਟ ਜਾ, ਸ਼ਰਾਰਤਾਂ ਨਾ ਕਰ, ਹਟ ਜਾ। ਇੱਕ ਵਾਰ ਤਾਂ ਆਪਣੇ ਮੀਂਹ ਵੀ ਪੈ ਲਿਆ, ਕਿਣਮਣ ਕਿਣਮਣ ਪੂਰੀ ਹੋ ਲਈ ਇੱਕ ਵਾਰੀ ਤਾਂ। ਤੇ ਬਸ ਹੁਣ ਤਾਂ ਜਿੱਦਾਂ ਦਾ ਬਲੌਗ ਆਊਗਾ ਦੇਖੀ ਜਾਇਓ। ਹੁਣ ਕੀ ਆ ਹੋ ਗਈਆਂ ਲੰਬੀਆਂ ਉਦਮ ਹੋਰ ਉਹ ਉਧਰ ਵਾਲੀਆਂ ਦੇਖਣੀ ਆ ਜਿਹੜੀ ਤਨਵੀਰ ਤੂੰ ਨਹੀਂ ਕਰਾਂ ਘਰ ਘਰ ਕਣੀ ਲੱਗੀ ਵੀ ਐ। ਪਾਪਾ ਜੀ ਕੀ ਆ ਤੋੜ ਲਈਏ ਹੁਣ ਕਿ ਸਵੇਰੇ ਤੋੜੀਏ?
ਮੇਰੇ ਪਰੌਂਠੇ ਬਣਾਉਣੇ ਆ, ਤੋੜ ਲਓ।
ਸਵੇਰੇ ਕੀ ਆ ਕੇ ਪਰੌਂਠੇ ਬਣਾਉਂਗੇ?
ਰਹਿਤਾ ਪਾ ਰਹਿਤਾ।
ਉਦਮ ਕਹਿ ਰਿਹਾ ਪਰੌਂਠੇ ਖਾਣੇ, ਤੁਸੀਂ ਕਹਿ ਰਹੇ ਰਾਇਤਾ ਖਾਣਾ ਹੈ। ਇੱਕ ਇੱਕ ਦਿਨ ਇੱਕ ਜਣੇ ਦੀ ਫਰਮਾਇਸ਼ ਪੂਰੀ ਕਰੂੰਗੀ, ਇੱਕ ਦਿਨ ਇੱਕ ਜਣੇ ਦੀ ਫਰਮਾਇਸ਼ ਪੂਰੀ ਕਰੂੰਗੀ, ਠੀਕ ਹੈ। ਪਰੌਂਠੇ ਤਾਂ ਸਾਰੇ ਜਣੇ ਖਾ ਲੈਂਗੇ, ਰਾਇਤਾ ਉਦਮ ਨੇ ਨਹੀਂ ਖਾਣਾ ਹੈਗਾ।
ਉਹ ਤਾਂ ਲੰਘ ਕੇ ਕੀ ਇਹ ਨਹੀਂ ਖਾਂਦਾ।
ਫਿਰ ਹੋਰ ਕਿਹੜਾ ਰਾਇਤਾ ਹੋਵੇ? ਲੋ ਜੀ, ਮੈਂ ਸਰਦਾਰ ਜੀ ਨੂੰ ਹੁਣੇ ਹੁਣੇ ਬਾਲਟੀ ਦਿੱਤੀ ਸੀਗੀ ਧਾਰ ਕੱਢਣ ਵਾਸਤੇ ਤੇ ਆਲੂ ਮਟਰਾਂ ਦੀ ਸਬਜ਼ੀ ਆਪਾਂ ਨੇ ਬਣਾ ਲਈ। ਫਟਾਫਟ ਭਾਂਡੇ ਮਾਂਜੇ ਹਨਾ, ਕਿਉਂਕਿ ਮੈਂ ਉਦੋਂ ਨੂੰ ਲੈਣ ਜਾਣਾ ਸੀਗਾ। ਤੇ ਤੋਰੀਆਂ ਦੇ ਫੁੱਲ ਆ ਰਹੇ ਆ, ਤੋਰੀਆਂ ਪਤਾ ਨਹੀਂ ਕਦੋਂ ਲੱਗਣਗੀਆਂ। ਮੱਛਰ ਬਾਹਲਾ ਹੋਇਆ ਪਿਆ। ਨਿਬੜ ਗਿਆ।
ਮੇਰੀ ਤਾਂ ਕੱਢਣੀ।
ਹੂੰ ਮੈਂ ਸੰਭਰ।
ਮੈਂ ਤਾਂ ਦਾਣਾ ਖਾ ਗਿਆ, ਮੈਂ ਕਿਹਾ ਝਾੜੂ ਮਾਰ
ਹਾਂ ਅੱਛਾ,
ਸਵੇਰੇ ਬੰਨ ਦਾ ਦਈਂਗੇ।
ਸਵੇਰੇ ਪਤਾ ਕੀ ਕਰਨਾ ਹੈ?
ਹੂੰ
ਟੱਪ ਦਾ ਭਰਿਆ ਹੋਇਆ ਪਾਣੀ ਦਾ ਖਾਲੀ ਨਹੀਂ ਕਰਨਾ ਹੈਗਾ।
ਹੂੰ
ਟੱਪ ਕੇ ਵਿੱਚ ਸਵੇਰੇ ਦੂਸਰਾ ਟੱਪ ਲਾ ਕੇ ਉਸਕੇ ਚ ਬਾਲਟੀ ਨਾਲ ਪਾਣੀ ਪਾ ਪਾ ਕੇ ਥੱਲੇ ਧੋਈ ਜਾਣਾ। ਇਸ ਟੱਪ ਕੇ ਵਿੱਚ ਨਹੀਂ ਧੋਂਦੇ ਥੱਲੇ, ਥੱਲੇ ਧੋਏਂਗੇ। ਇੱਕ ਪਲਾਸਟਿਕ ਦਾ ਟੱਪ ਨਹੀਂ ਬੇੜੇ ਦੂਸਰਾ, ਉਹਦੇ ਵਿੱਚ ਟੱਪ ਧੋਈ ਜਾਏਂਗੇ। ਆ ਗਿਆ ਹੋ ਰਿਹਾ। ਇਹ ਕੌਣ ਸਾ ਸੀਕ੍ਰੇਟ ਹੈ ਪਿਓ ਪੁੱਤ ਦਾ? ਇਹ ਕੌਣ ਸਾ ਸੀਕ੍ਰੇਟ ਹੈ ਪਿਓ ਪੁੱਤ ਦਾ? ਫੇਰ ਆਏਗਾ ਦੇਖੀ ਹੁਣ ਇਧਰ ਨੂੰ ਘੁੰਮ ਘੁਮਾ ਕੇ ਆ ਗਿਆ, ਆ ਗਿਆ। ਇਹ ਕਿਹਨੂੰ ਬੁਲਾ ਰਿਹਾ ਥਾ ਮੈਂ? ਇਹ ਫੇਰ ਆ ਗਿਆ ਘੁੰਮ ਘੁਮਾ ਕੇ ਆ ਗਿਆ। ਮੇਰੀ ਘੁੱਗੜੀ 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 ਜਿੰਮ ਨਹੀਂ ਗਿਆ, ਤਿੰਨ ਦਿਨ ਹੋ ਗਏ। ਫੇਰ ਆ ਗਿਆ ਘੁੰਮ ਘੁਮਾ ਕੇ। ਵੈਸੇ ਉਦੋਂ ਮੈਂ ਢਿੱਡਾਂ ਮੈਨੂੰ ਲਗਾਏ ਫਰਕ ਪਿਆ ਵਾ। ਹੈ ਫੋਨ ਕਿੱਥੇ ਗਿਆ?
ਉਹ ਦੂਸਰਾ ਪਰੌਂਠਾ ਬਣਾਉਂਦੇ ਤਾਂ ਨਹੀਂ।
ਕਿਹੜਾ? ਉਹਨੂੰ ਚਾਰਜ ਲਾ ਦੇ ਫਿਰ। ਦੇਖੀ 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 ਦੇਖੀ, ਦੇਖ ਲੈ, ਦੇਖ ਲੋ ਜਵਾਕਾਂ ਦੇ ਕੰਮ। ਪਿਓ ਨੂੰ ਤਾਂ ਇਹ ਟਿੱਚ ਨਹੀਂ ਸੀ ਆਉਂਦੀ, ਲੈ ਕੇ ਫੋਨ ਭੱਜ ਗਿਆ।
ਦੇਖੀ ਰਿੰਗੀ ਨਹੀਂ।
ਕੱਖ ਖਾ ਕੇ ਨਾ ਫਿਰ ਫਿਰ ਕੱਟਾ ਛੱਡ ਦੇਣਾ ਫਿਰ।
ਚਲ ਵਧੀਆ ਗੱਲ ਹੈ। ਤਨਵੀਰ ਜੋਗਾ ਹਮੇ ਗਿਫਟ ਲਿਆਏ।
ਹਾਂ, ਪਹਿਲਾਂ
ਨਾ ਨਾ, ਹਮੇ ਦੱਸਣਾ ਨਹੀਂ ਹੈਗਾ ਕਿਆ ਲੈ ਕੇ ਆਏ। ਐਡਾ ਬੜਾ ਡੱਬਾ ਲੈ ਕੇ ਆਏ, ਗਿਫਟ ਲਿਆਏ। ਆ ਗਏ ਤੇ ਹਮੇ ਤਾਂ ਫਿਰ ਉਰੇ ਕਿਆ ਕਹਿੰਦੇ ਕਰਾਂ, ਉਹ ਨਹੀਂ ਹੈਗੇ ਜਿੱਥੇ ਆਹ ਚਰਸਤਾ ਜਾ
ਚੌਂਕ।
ਸਵੀ ਫੁਆਰੇ ਚੌਂਕ ਦੇ ਅੱਗੇ ਜਿਹੜਾ ਚੌਂਕ ਹੈ, ਮੁਕਤ ਚੌਂਕ ਕਿਆ ਬਣਾਇਆ ਵਾ ਫੁਆਰੇ ਚੌਂਕ ਦੇ ਅੱਗੇ, ਉੱਥੇ ਆ ਗਏ ਤੇ ਹਮੇ I T I ਚੌਂਕ, ਹਾਂ ਉੱਥੇ ਆਏ।
ਇੰਨਾ ਟਾਈਮ ਕਿਉਂ ਲਾਇਆ ਤੂੰ? I T ਚੌਂਕ।
ਜਦ ਤੁਸੀਂ ਫੋਨ ਕਰਿਆ ਵੀ ਮੇਰੇ ਕੋਲ ਦਵਾਈ ਨਹੀਂ ਹੈਗੀ, ਮੈਂ ਉਹਦਾ ਪੁੱਛਿਆ, ਮੈਂ ਕਿਹਾ ਉਹ ਅੱਧਾ ਅੱਗੇ ਤਾਂ ਟੂਰਿਸਟਾਂ ਦੁਕਾਨ ਹੈ ਨਹੀਂ। ਕਹਿੰਦਾ ਨਾ ਮੰਮਾ। ਫਿਰ ਉੱਥੇ ਦੇ ਪੁੱਠੇ ਮੁੜੇ, ਫੇਰ ਗਏ ਭਾਰਤ ਵਾਲਿਆਂ ਕੋਲ, ਨਾ ਉਹ ਕਹਾਣੀ ਪੰਜਾਬ ਵਾਲੇ, ਪੰਜਾਬ ਵਾਲਿਆਂ ਕੋਲ ਫੇਰ ਗਏ, ਫੇਰ ਜਾ ਕੇ ਉੱਥੇ ਤੇ ਉਹ ਕਰਕੇ ਦਵਾਈ।
ਟਾਈਮ ਜ਼ਿਆਦਾ ਨਹੀਂ ਲੱਗਿਆ ਤਾ।
ਪੂਰਾ ਇੱਕ ਘੰਟਾ ਲੱਗਿਆ, ਪਤਾ ਕਿਉਂ? ਤੇ ਉਦਮ ਲਿਆ ਪਹਿਲਾਂ, ਫਿਰ ਗਏ ਰਵੀ ਵਾਲਿਆਂ ਕੋਲ, ਗਿਫਟ ਲਿਆ, ਉਹ ਪੈਨਾਂ ਜੀਆਂ ਉਹਨਾਂ ਉਹ ਲਈਆਂ, ਰੀਫਨਾਂ ਲਈਆਂ। ਉਹਦੇ ਬਾਅਦ ਹਮੇ ਆ ਗਏ। ਉਹਦੇ ਬਾਅਦ ਅੱਧਾ ਘੰਟਾ ਮੈਨੂੰ ਇਹ ਫਾਲਤੂ ਲੱਗਿਆ, ਨਹੀਂ ਹਮੇ ਸਾਢੇ ਛੇ ਵਜੇ ਘਰ ਆਉਣਾ, ਸਾਢੇ ਛੇ ਪੌਣੇ ਸੱਤ, ਸਾਢੇ ਛੇ ਵਜੇ ਮੈਂ ਉੱਥੇ ਆ ਜਾਂਦੀ ਘਰ ਆਰਾਮ ਨਾਲ।
ਇਕੱਤੀ ਤਰੀਕ ਨੂੰ ਉਹ ਹੈ ਕੱਖ ਕੱਟਣਾ ਦੋ ਦਿਨ। ਅੱਜ ਕਿੰਨੀ ਤਰੀਕ ਹੈ?
ਅੱਜ ਛੱਬੀ ਛੱਬੀ ਅਗਸਤ
ਜਹਾਜ਼ ਨਹੀਂ ਚੜਨ ਦਿਆ
ਹੈ।
ਅੱਛਾ।
ਚਲੋ ਕੱਢੋ ਤਾਂ ਮੈਂ ਬਣਾ ਦਾਂ ਰੋਟੀ ਫਿਰ।
ਤੂੰ ਐਂ ਕਰ,
ਅਸੀਂ ਬਰਥਡੇ ਪਾਰਟੀ ਵਿੱਚ ਵੀ ਜਾਣਾ ਹੈ ਹਜੇ ਹੁਣ।
ਕੇਕ ਤਾਂ ਤੂੰ ਖਾਣਾ ਨਹੀਂ ਹੈ।
ਚੱਕਿਓ ਮਰ ਜਾ।
ਨਾ ਖਾਣਾ ਨਾ ਤੂੰ ਕੇਕ ਖਾਣਾ ਨਾ ਉਦਮ ਉਦਮ ਨੇ ਖਾਣਾ।
ਹੈਂ, ਕਿਆ ਕਹਿ ਰਹੇ? ਕਿਉਂ? ਮਨ ਕਿਹੜੇ ਕਾਲੇ ਕੁੱਤੇ ਨੇ ਵੱਢਿਆ ਵਾ?
ਨਹੀਂ, ਇਨਫੈਕਸ਼ਨ ਹੋਆ, ਕੈਮੀਕਲ ਹੋਆ, ਮੈਂ ਆਪੇ ਖਾ ਲਾਂਗਾ, ਤਾਂ ਮੈਂ ਰਹਿਣ ਦਿਓ।
ਅੱਛਾ ਜੀ।
ਹਾਂ।